ਜੇ ਰਾਜਨੀਤੀ ਕਰਨ ਵਾਲੇ ਬੰਦੇ 'ਚ ਧਰਮ ਨਹੀਂ ਨਾ ਹੈਗਾ, ਉਹ ਚੰਗੇਜ਼ ਖਾਂ ਦਾ ਰਾਜ ਆ। ਸਰ ਮੁਹੰਮਦ ਇਕਬਾਲ ਨੇ ਬੜਾ ਸੋਹਣਾ ਲਿਖਿਆ ਹੈ। ਉਹ ਕਹਿੰਦਾ, ਜ਼ਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ। ਜਲਾਲੇ ਪਾਤਸ਼ਾਹੀ ਕਹਿੰਦੇ ਸ਼ਖਸੀ ਰਾਜ ਨੂੰ। ਸ਼ਖਸੀ ਰਾਜ ਆਪਾਂ ਕਹਿੰਦੇ ਆ ਜਿਵੇਂ ਆਹ ਬਾਦਸ਼ਾਹ ਵਾ, ਕੱਲ ਨੂੰ ਉਹਦਾ ਮੁੰਡਾ ਵਾ, ਫਿਰ ਉਹਦਾ ਮੁੰਡਾ ਵਾ, ਫਿਰ ਉਹਦਾ ਮੁੰਡਾ, ਉਹਨੂੰ ਕਹਿੰਦੇ ਜਲਾਲੇ ਪਾਤਸ਼ਾਹੀ, ਪੀੜ੍ਹੀ ਦਰ ਪੀੜ੍ਹੀ। ਜਮਹੂਰੀ ਤਮਾਸ਼ਾ, ਆੜੀਆਂ ਪਰਸੋਂ ਵੋਟਾਂ ਪਈਆਂ, ਭਾਵੇਂ ਰਾਜਾ ਪੀੜ੍ਹੀ ਦਰ ਪੀੜ੍ਹੀ ਹੋਵੇ ਤੇ ਭਾਵੇਂ ਵੋਟਾਂ ਵਾਲਾ ਹੋਵੇ, ਕਹਿੰਦੇ ਜੁਦਾ ਹੋ ਦੀਨ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਜੇ ਰਾਜ ਕਰਨ ਵਾਲੇ 'ਚ ਧਰਮ ਦਾ ਕਿਣਕਾ ਨਹੀਂ ਹੈਗਾ ਤੇ ਉਹ ਚੰਗੇਜ਼ ਖਾਂ ਹੀ ਤੁਰਿਆ ਫਿਰਨ ਡਿਆ ਵਾ। ਚੰਗੇਜ਼ ਖਾਂ ਉਹ ਸੀ ਜਿਹੜਾ ਨਿੱਕੇ ਨਿੱਕੇ ਬੱਚਿਆਂ ਦੇ ਉੱਤੋਂ ਵੀ ਘੋੜੇ ਭਜਾ ਕੇ ਤੇ ਤਾੜੀਆਂ ਮਾਰਦਾ ਹੁੰਦਾ ਸੀ। ਵੈਸੇ ਅੱਜ ਦੀ ਡੇਟ ਅੰਦਰ ਰਾਜਨੀਤੀ ਦਾ ਹਾਲ ਕੁਝ ਇਦਾਂ ਦਾ ਹੀ ਆ, ਕਿਉਂਕਿ ਧਰਮ ਉਹਨਾਂ ਦੇ ਪੱਲੇ ਹੈ ਨਹੀਂ। ਧਰਮੀ ਬੰਦੇ ਨੂੰ ਅੱਗੇ ਤੁਸੀਂ ਲੱਗਣ ਨਹੀਂ ਦੇਣਾ। ਜੇ ਧਰਮ ਵਾਲਾ ਬੰਦਾ ਇਸ ਪਾਸੇ ਨੂੰ ਤੁਰੂ ਤੇ ਪਹਿਲਾਂ ਹੀ ਲੱਤਾਂ ਖਿੱਚ ਕੇ ਬਦਲਣਾ, ਨਹੀਂ ਨਹੀਂ, ਤੂੰ ਤੇ ਸਾਂਝਾ ਜਿਹਾ ਬੰਦਾ, ਤੂੰ ਰਹੋ ਘਰੇ, ਤੂੰ ਨਾ ਜਾਈਂ ਇਸ ਪਾਸੇ। ਜੋ ਤਾਸ਼ ਕੁੱਟਣ ਵਾਲਾ, ਜੋ ਚਿੱਟਾ ਵੇਚਣ ਵਾਲਾ, ਅਸੀਂ ਰਾਜਨੀਤੀ ਦਾ ਮਾਮਾ ਬਣਾ ਕੇ ਬਾਤ ਸਿਰ ਤੇ ਕੋਟੀ ਖਾਣੀ ਹੋ ਰਹੀ ਕਰਾਉਣਾ ਚੰਗਾ। ਜਦੋਂ ਕਿ ਧਰਮ ਤੇ ਰਾਜਨੀਤੀ ਨੂੰ ਸਾਡੀ ਕੌਮ 'ਚ ਵੱਖਰਾ ਵੱਖਰਾ ਨਹੀਂ ਕੀਤਾ ਜਾ ਸਕਦਾ। ਧਰਮ ਤੇ ਰਾਜਨੀਤੀ ਬਰਾਬਰ ਚੱਲਣਗੇ। ਮਾਲਾ ਵੀ ਧਰਮ ਦੀ ਓਨਾ ਚਿਰ ਹੀ ਚੰਗੀ ਲੱਗਦੀ ਜੇ ਦੂਜੇ ਹੱਥ 'ਚ ਰਾਜਨੀਤੀ ਦੀ ਕਿਰਪਾਨ ਹੋਊਗੀ, ਤਾਂ ਚਪੇੜ ਮਾਰ ਕੇ ਮਾਲਾ ਖੋਹ ਕੇ ਲੈ ਜੂਗੀ ਸਾਡੀ। ਮਾਲਾ ਦੀ ਰਾਖੀ ਕਰਨ ਵਾਸਤੇ ਰਾਜਨੀਤੀ ਚਾਹੀਦੀ ਸੀ। ਅਸੀਂ ਰੋਜ਼ ਇੱਥੇ ਪੜ੍ਹਦੇ ਹਾਂ, ਸਾਡਾ ਗ੍ਰੰਥੀ ਸਿੰਘ ਪੜ੍ਹਦਾ, ਅਰਦਾਸ ਕਰਨ ਲੱਗਿਆ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ। ਹੁਣੇ ਪੜ੍ਹਨਾ ਤੁਸੀਂ, ਜੇ ਨਹੀਂ ਪੜ੍ਹਨਾ ਤੇ ਫੇਰ ਕਹਿ ਦਿਓ। ਉਦਾਂ ਹੀ ਪਤਾ ਕੀ ਕਹਿੰਦੇ ਆ, ਨਾ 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 ਨਾ, ਗੁਰਦੁਆਰੇ ਰਾਜਨੀਤੀ ਨਹੀਂ ਵੜਨੀ, ਗੁਰਦੁਆਰੇ ਚੋਂ ਰਾਜਨੀਤੀ ਸਿੱਖਣੀ ਸੀ ਕਿੱਦਾਂ ਕਰੀਦੀ ਆ। ਮਹਾਰਾਜਾ ਰਣਜੀਤ ਸਿੰਘ ਨੇ ਸਾਰੀ ਉਮਰ ਰਾਜਨੀਤੀ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਸਿੱਖੀ ਆ। ਜਦੋਂ ਦੀ ਅਸੀਂ ਰਾਜਨੀਤੀ ਇੱਥੋਂ ਚੁੱਕ ਕੇ ਤੇ ਬਾਹਰ ਬੋਹੜਾਂ ਥੱਲੇ ਘੱਲ ਦਿੱਤੀ ਆ ਨਾ, ਭੱਠਾ ਸਾਡਾ ਉਦੋਂ ਦਾ ਹੀ ਬੈਠਾ ਅਸਲ 'ਚ। ਰਾਜਨੀਤੀ ਇੱਥੇ ਕਰਨੀ, ਜਾਂਚ ਸਿੱਖਣੀ ਸੀ। ਜੇ ਕਹਿੰਦੇ ਆ ਵੀ ਗੁਰਦੁਆਰੇ ਰਾਜਨੀਤੀ ਨਹੀਂ ਲਿਆਉਣੀ ਤੇ ਫਿਰ ਆ ਦੋਹੜਾ ਪੜ੍ਹਨਾ ਬੰਦ ਕਰ ਦਿਓ, ਰਾਜ ਕਰੇਗਾ ਖਾਲਸਾ ਕੀ ਰਹੇ। ਅਤੇ ਸਿੱਧੀ ਸਿੱਧੀ ਰਾਜਨੀਤੀ ਆ, ਇਹਦੇ ਧਰਮ ਦੀ ਗੱਲ ਹੀ ਕੋਈ ਨਹੀਂ ਹੈਗੀ। ਤੁਹਾਡੇ ਗ੍ਰੰਥੀ ਸਿੰਘ ਨੇ ਹੁਕਮਨਾਮਾ ਲੈਣਾ ਹੁਣ, ਉਹਨੇ ਕਹਿਣਾ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੌਰ ਛੱਤ। ਇਹ ਤੇ ਸਿੱਧੀ ਰਾਜਨੀਤੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਇਹ ਕਿਹੜੇ ਧਰਮ ਦੀ ਗੱਲ ਸੀ? ਜਦੋਂ ਕਿ ਦੋਵੇਂ ਚੀਜ਼ਾਂ ਬਰਾਬਰ ਚੱਲਣੀਆਂ। ਮਹਾਰਾਜ ਨੇ ਕਿਹਾ ਧਰਮ ਰਾਜਨੀਤੀ ਕਰਨੀ ਪੈਣੀ, ਦੋਵੇਂ ਇੱਕੋ ਜਿਹੇ ਰੱਖਣੇ ਪੈਣੇ ਆ। ਤੇ ਮਹਾਰਾਜ ਦੇ ਕੋਲ ਬੈਠਾ ਭਾਈ ਲਾਲੋ ਕਹਿੰਦਾ, ਬਾਬਾ ਧਰਮ ਵਾਲਿਆਂ ਦਾ ਤੇ ਆਵਾ ਹੀ ਉੱਤਿਆ ਪਿਆ ਬਸ, ਉਹ ਕੱਪੜੇ ਹੀ ਲਾਹੁਣ ਤੇ ਹੋ ਗਏ ਲੋਕਾਂ ਦੇ, ਕਾਜੀ, ਮੁੱਲਾ, ਪੰਡਤ, ਬ੍ਰਾਹਮਣ ਜਿਹੜੇ ਉਦੋਂ ਚੱਲਦੇ ਸੀ। ਹੁਣ ਸਾਡੇ ਗੁਰਦੁਆਰਿਆਂ 'ਚ ਵੀ ਭਾਈ ਹੈਗੇ ਜਿਹੜੇ ਮਹਾਰਾਜ ਦੀ ਹਜ਼ੂਰੀ 'ਚ ਹੀ ਹੱਥ ਹੌਲਾ ਕਰਨ ਡਏ ਕਰੀ ਨਿਆਣਿਆਂ ਦਾ, ਲਾਗੇ ਉੱਥੇ ਹੀ ਬੈਠੇ ਕਰੀ ਜਾਂਦੇ ਆ। ਤੇ ਅੱਗੋਂ ਪਿੱਛੋਂ ਸਾਨੂੰ ਕੋਈ ਪੁੱਛਦਾ ਨਹੀਂ ਆ, ਸਾਡੀ ਤੇ ਰੋਟੀ। ਜਿੰਨੇ ਮੇਰੇ ਵਰਗੇ ਬੰਦੇ ਨੇ ਗੁਰਦੁਆਰੇ ਦਾ ਗ੍ਰੰਥੀ ਬਣ ਕੇ 30 ਸਾਲ ਰਹਿ ਕੇ ਨਿਆਣੇ ਪਾਲ ਲਏ, ਘਰ ਬਣਾ ਲਿਆ, ਪੜ੍ਹਾ ਵੀ ਲਏ, ਤੇ ਉਹ ਵੀ ਮੁੜ ਕੇ ਖਲੋ ਕੇ ਇਹ ਗੱਲ ਆਖੇ ਵੀ ਮੈਨੂੰ ਦਿੱਤਾ ਕੱਖ ਨਹੀਂ ਕੋਈ, ਫਿਰ ਲਾਹਨਤ ਆ ਨਾ ਸਾਡੇ ਤੇ। ਰੇਹੜੀ ਲਾ ਲੈਣੋਂ ਪਹਿਲੇ ਦਿਨ ਹੀ ਛੱਡ ਦੇਣੋਂ ਵੀ ਨਹੀਂ ਮੈਂ ਨਹੀਂ ਕਰ ਸਕਦਾ, ਮੈਂ ਹੋਰ ਕੋਈ ਕੰਮ ਕਰ ਲੈਣਾ। ਗੁਰੂ ਦਾ ਖਾ ਕੇ ਗੁਰੂ ਨੂੰ ਭੰਡੀ ਜਾਣਾ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ। ਇਹੋ ਹੀ ਹਾਲ ਉਦੋਂ ਕਾਜੀ ਮੁੱਲਾਂ ਦਾ ਸੀ। ਬ੍ਰਾਹਮਣ ਲੋਕਾਂ ਨੂੰ ਪਖੰਡ 'ਚ ਪਾ ਰਿਹਾ ਸੀ, ਕਾਜੀ ਆਪਣੀ ਜਗ੍ਹਾ ਤੇ ਛਿੱਲ ਲਾਈ ਤੁਰਿਆ ਜਾਂਦਾ ਸੀ। ਅਸਲ 'ਚ ਧਾਰਮਿਕ ਬਾਣੇ 'ਚ ਵੀ ਲੋਕੀ ਸ਼ਿਕਾਰੀ ਹੋ ਗਏ ਆ ਵੀ ਸ਼ਿਕਾਰ ਕਰਨਾ ਕਿੱਦਾਂ ਲੋਕਾਂ ਦਾ, ਕੁੰਡੀ ਲਾਉਣੀ ਕਿੱਦਾਂ ਲੋਕਾਂ ਨੂੰ। ਬਾਣਾ ਧਰਮ ਦਾ ਪਾਇਆ ਵਾ, ਚੋਲਾ ਬੜਾ ਸੋਹਣਾ ਮੇਰੇ ਵਾਂਗੂ ਪਾਇਆ ਵਾ, ਸੂਟ ਬੜਾ ਸੋਹਣਾ ਪਾਇਆ, ਪਰ ਕੁੰਡੀ ਲੱਗਣ ਡਈ ਲੋਕਾਂ ਨੂੰ ਵੀ ਲੋਕਾਂ ਦੀਆਂ ਜੇਬਾਂ 'ਚੋਂ ਕੱਢਣੇ ਕਿੱਦਾਂ ਵਾ। ਉਹ ਧਰਮ ਦੀ ਗੱਲ ਨਹੀਂ ਕਰ ਰਿਹਾ, ਉਹ ਲੋਕਾਂ ਦਾ ਨੁਕਸਾਨ ਕਰ ਰਿਹਾ। ਅਸੀਂ ਲੋਕਾਂ ਨੂੰ ਮੱਤਾਂ ਦੇਈ ਜਾਂਦੇ ਆ, ਸੱਚ ਬੋਲੋ, ਸੱਚ ਬੋਲੋ, ਸੱਚ ਬੋਲੋ। ਸਾਡੀ ਤੇ ਸਵੇਰੇ ਚਾਹ ਵੀ ਝੂਠ ਤੋਂ ਸ਼ੁਰੂ ਹੁੰਦੀ ਕਈਆਂ ਦੀ। ਮੈਂ ਆਪਣੇ ਤੋਂ ਗੱਲ ਸ਼ੁਰੂ ਕਰਦਾ, ਮੈਂ ਕਿਸੇ ਨੂੰ ਨਹੀਂ ਕਹਿੰਦਾ। ਮੰਨ ਲਓ ਮੈਂ ਹੀ ਧਾਰਮਿਕ ਆ, ਜੇ ਮੇਰੀ ਸ਼ੁਰੂਆਤ ਹੀ ਝੂਠ ਤੋਂ ਹੋਵੇ, ਫਿਰ ਮੈਂ ਲੋਕਾਂ ਨੂੰ ਕਾਹਦਾ ਸੱਚ ਬੋਲਣ ਦੀ ਮੱਤ ਦੇਣਾ। ਵਿਆਹ ਸਾਦੇ ਕਰੋ ਜੀ, ਧੀਆਂ ਪੁੱਤਾਂ ਦੇ ਵਿਆਹ ਸਾਦੇ ਕਰੋ। ਆ ਅੰਮ੍ਰਿਤਸਰ ਭਾਈ ਗੁਰਇਕਬਾਲ ਸਿੰਘ ਦਾ ਸਾਥੀ ਆ, ਮੈਨੂੰ ਪਤਾ ਨਹੀਂ ਉਹ ਮੁੰਡਾ ਵਾ ਕਿ ਚੇਲਾ ਵਾ, ਅਮਨਦੀਪ ਸਿੰਘ, ਕਹਿੰਦੇ ਉਹਨੇ ਕੁੜੀ ਦਾ ਵਿਆਹ ਕੀਤਾ, ਲੱਖਾਂ ਕਰੋੜਾਂ ਰੁਪਈਏ ਵਿਆਹ ਤੇ ਲਾਤੇ ਆ। ਲੋਕਾਂ ਨੂੰ ਸਾਰੀ ਉਮਰ ਸਾਦੇ ਰਹੋ ਜੀ, ਡਾਂਸਰਾਂ ਵੀ ਨਚਾਤੀਆਂ, ਲੱਲੜ ਪੱਲੜ ਸਾਰਾ ਕੁਝ ਹੀ ਕਰ ਦਿੱਤਾ। ਕੁਝ ਮੇਰੇ ਵਰਗੇ ਸ਼ਹਿਰੀਏ ਭੂਏ ਕਰਕੇ ਨੋਟ ਵਾਧੂ ਕੁੱਟ ਲੈਂਦੇ ਆ, ਕਿਉਂਕਿ ਬੰਦੇ ਭੋਲੇ ਆ ਨਾ। ਸੌਖਾ ਵਾ ਧਰਮ ਦਾ ਬਾਣਾ ਪਾ ਕੇ ਲੋਕਾਂ ਦੇ ਕੱਪੜੇ ਲਾਹੁਣੇ ਬੜੇ ਸੌਖੇ ਆ। ਧਰਮ ਦਾ ਬਾਣਾ ਪਾ ਕੇ ਤੁਹਾਨੂੰ ਬਿਜ਼ਨਸ ਕਰਨਾ ਆਉਣਾ ਚਾਹੀਦਾ। ਤੁਸੀਂ ਇੱਥੇ ਲੋਕਾਂ ਨੂੰ ਭਾਵੇਂ ਸਵਾਹ ਦੀ ਪੁੜੀ ਖਵਾ ਦਿਓ, ਸ਼ਰਤ ਆ। ਧਰਮ ਦਾ ਬਾਣਾ ਪਾ ਕੇ ਤੇ ਸਵਾਹ ਦੀ ਪੁੜੀ ਖਵਾ ਦਿਓ, ਲੋਕਾਂ ਵੀ ਖਾ ਜਾਣੀ ਆ, ਕਿਉਂਕਿ ਲੋਕਾਂ ਨੇ ਅੰਨ੍ਹਾ ਵਿਸ਼ਵਾਸ ਕਰਨਾ ਵਾ। ਉਦਾਹਰਨ ਦਵਾਂ, ਬਾਬਾ ਰਾਮਦੇਵ ਜਦੋਂ ਨਵਾਂ ਨਵਾਂ ਆਇਆ ਨਾ ਮਾਰਕੀਟ 'ਚ, ਉਹਨੇ ਸਭ ਤੋਂ ਪਹਿਲਾਂ ਆ ਕੇ ਲੋਕਾਂ ਨੂੰ ਇਹ ਗੱਲ ਕਹੀ ਵੀ ਸਿਰ ਦੇ ਵਾਲ ਪੱਕੇ ਤੌਰ ਤੇ ਕਾਲੇ ਕਰ ਲਓ। ਹੈਗਾ ਉਹ ਬਿਜ਼ਨਸਮੈਨ ਬੰਦਾ ਸੀ, ਉਹਨੂੰ ਪਤਾ ਸੀ ਬਿਜ਼ਨਸ ਚੱਲਣਾ ਨਹੀਂ। ਉਹਨੇ ਫਿਰ ਧਰਮ ਦਾ ਚੋਗਾ ਪਾਇਆ। ਉਹਨੇ ਆਖਿਆ ਲੋਕਾਂ ਦੇ ਵਾਲ ਪੱਕੇ ਤੌਰ ਤੇ ਕਾਲੇ ਰਹਿਣਗੇ, ਬਸ ਨਹੁੰਆਂ ਦੇ ਨਹੁੰ ਘਸਾਉਣੇ ਆ। ਅਸੀਂ ਉਦੋਂ ਸਕੂਲੇ ਪੜ੍ਹਦੇ ਹੁੰਦੇ ਹਾਂ ਤੇ ਮੈਡਮਾਂ ਨੇ ਵੀ ਸਕੂਲੇ ਬੈਠੀਆਂ ਐਂ ਕਰੀ ਜਾਣਾ 24 ਘੰਟੇ। ਹਸਪਤਾਲ ਚਲ ਜਾਓ, ਨਰਸਾਂ ਵੀ ਐਂ ਕਰੀ ਜਾਣਾ। ਗੁਰਦੁਆਰੇ ਚਲ ਜਾਓ, ਮਾਈਆਂ ਨੇ ਉੱਥੇ ਵੀ ਐਂ ਕਰੀ ਜਾਣਾ। ਜਦੋਂ ਉਹਨੇ 6 ਮਹੀਨੇ ਨਹੁੰਆਂ ਦੇ ਨਹੁੰ ਘਸਾ ਲਏ ਨਾ ਚੰਗੀ ਤਰ੍ਹਾਂ, ਮੁੜ ਕੇ ਕਹਿੰਦਾ ਨਹੀਂ ਨਹੀਂ, ਇਕੱਲੇ ਨਹੁੰ ਨਹੀਂ ਘਸਾਉਣੇ, ਆ ਸ਼ੈਂਪੂ ਵੀ ਆਇਆ ਇੱਕ, ਸ਼ੈਂਪੂ ਵੀ ਲਾਉਣਾ ਪੈਣਾ ਉਹਨਾਂ। ਇਹ ਤੇ ਹੀਰ ਕਮਲੀ ਹੋ ਗਈ। ਅਗਲੇ ਦਿਨ ਸ਼ੈਂਪੂ ਚੁੱਕ ਲਿਆਏ ਲੋਕੀ ਤੇ ਬਾਬਾ ਰਾਮਦੇਵ ਦਿਨਾਂ ਦੇ ਵਿੱਚ ਤਰੱਕੀ ਕਰਕੇ ਬਿਜ਼ਨਸਮੈਨ ਉਹ ਬਣ ਗਿਆ ਟੌਪ ਦਾ। ਜਿਹਨੂੰ ਤਰੀਕਾ ਉਹਦੀ ਇੱਥੇ ਹੀ ਅਮਰੀਕਾ ਵਾ। ਗੱਲ ਤਾਂ ਹੈਗੀ ਤਰੀਕੇ ਦੀ। ਧਰਮ ਦਾ ਬਾਣਾ ਪਾ ਕੇ ਲੋਕਾਂ ਨੂੰ ਠੱਗਣਾ ਬਹੁਤ ਸੌਖਾ ਵਾ, ਬਹੁਤ ਸੌਖਾ। ਮਹਾਰਾਜ ਕਹਿੰਦੇ ਲਾਲੋ ਹਾਲ ਕੀ ਆ? ਕਹਿੰਦਾ ਧਰਮ ਦਾ ਵੀ ਗਿਆ ਤੇ ਰਾਜਨੀਤੀ ਦਾ ਵੀ ਗਿਆ। ਧਾਰਮਿਕ ਲੋਕ ਵੀ ਵਿਗੜ ਗਏ ਤੇ ਰਾਜਨੀਤਿਕ ਲੋਕ ਵੀ ਵਿਗੜ ਗਏ। ਗੁੱਸਾ ਨਾ ਕਰਿਓ। ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਹਿਲੀ ਮੁਲਾਕਾਤ ਹੋਈ ਨਾ ਮਾਧੋ ਦਾਸ ਬੈਰਾਗੀ ਨਾਲ, ਉਹ ਸਾਧ ਬਣਿਆ ਸੀ। ਮਹਾਰਾਜ ਕਹਿੰਦੇ ਏਡਾ ਨਿਕੰਮਾ ਬੰਦਾ ਸਾਧ ਕਿੱਦਾਂ ਬਣ ਗਿਆ? ਤੂੰ ਤੇ ਸ਼ਿਕਾਰੀ ਆ, ਨਿੱਕਾ ਹੁੰਦਾ ਵੀ ਸ਼ਿਕਾਰ ਕਰਦਾ ਰਿਹਾ ਤੇ ਸ਼ਿਕਾਰ ਤੂੰ ਹੁਣ ਵੀ ਕਰਨ ਡਿਆ। ਵੱਖਰੀ ਗੱਲ, ਉਹ ਧਰਮ ਦਾ ਬਾਣਾ ਪਾ ਕੇ ਲੋਕਾਂ ਦਾ ਸ਼ਿਕਾਰ ਕਰਨ ਡਿਆ ਵੀ ਇਹਨੂੰ ਠੱਗਣਾ ਕਿੱਦਾਂ ਤੇ ਇਹਦੇ ਜੇਬ ਚੋਂ ਪੈਸੇ ਕਢਾਉਣੇ ਕਿੱਦਾਂ ਵਾ। ਮਹਾਰਾਜ ਨੇ ਆਖਿਆ ਤੂੰ ਕਰਦਾ ਕੀ ਫਿਰਦਾ? ਤੇ ਮਾਧੋ ਦਾਸ ਕਹਿੰਦਾ ਬਾਬਾ ਦੁਨੀਆ ਕਹਿੰਦੀ ਸਾਧਾਂ ਨੂੰ ਕੀ ਸਵਾਦਾਂ ਨਾਲ, ਇਹਦੇ ਆਮ ਬਣਿਆ ਨਾ ਅਖਾਣ ਸਾਡੇ, ਸਾਧਾਂ ਨੂੰ ਕੀ ਸਵਾਦਾਂ ਨਾਲ। ਜੇ ਬਹੁਤ ਬਰੀਕੀ 'ਚ ਜਾ ਕੇ ਝਾਤੀ ਮਾਰੋ, ਸਵਾਦਾਂ ਨਾਲ ਹੈ ਹੀ ਅਸਲ 'ਚ ਇਹਨਾਂ ਨੂੰ। ਟੌਪ ਦੇ ਹਿੰਦੁਸਤਾਨ ਦੇ ਜਿੰਨੇ ਸਾਧ ਆ ਤੁਹਾਨੂੰ ਜੇਲ੍ਹ 'ਚ ਮਿਲਣਗੇ। ਆਸਾਰਾਮ ਜੇਲ੍ਹ 'ਚ ਮਿਲੂਗਾ, ਰਾਮ ਰਹੀਮ ਜੇਲ੍ਹ 'ਚ ਮਿਲੂਗਾ, ਜੋ ਟੌਪ ਦੀ ਕਰੀਮ ਆ ਸਾਰੀ ਥਾਣਿਆਂ 'ਚ ਹੀ ਮਿਲੂ ਤੁਹਾਨੂੰ ਜਾ ਕੇ। ਬੰਦਗੀ ਵਾਲੀਆਂ ਰੂਹਾਂ ਇਸ ਚੱਕਰ 'ਚ ਨਹੀਂ ਪੈਂਦੀਆਂ। ਭਾਈ ਲਾਲੋ ਕਹਿੰਦਾ ਬਾਬਾ ਧਰਮ ਵੀ ਗਿਆ ਤੇ ਰਾਜਨੀਤੀ ਵੀ ਗਈ। ਮਹਾਰਾਜ ਕਹਿਣ ਲੱਗੇ ਬਸ ਇੰਨੀ ਗੱਲ ਸੁਣਨੀ ਸੀ। ਧਰਮ ਦੀ ਗੱਲ ਕਰਨ ਵਾਲੇ ਜਦੋਂ ਰਾਜਨੀਤੀ ਦੀ ਗੱਲ ਕਰਨ ਵਾਲੇ ਉਲਝ ਜਾਣਗੇ ਨਾ, ਜਦੋਂ ਲੋਕਾਂ ਨੂੰ ਇਹ ਸ਼ਦਾਈ ਬਣਾਉਣਾ ਸ਼ੁਰੂ ਕਰ ਦੇਣਗੇ, ਫਿਰ ਤੀਜਾ ਬੰਦਾ ਵਿੱਚ ਐਂਟਰੀ ਕਰੂਗਾ ਤੇ ਧਰਮ ਵਾਲਿਆਂ ਨੂੰ ਵੀ ਸੋਧੂਗਾ ਤੇ ਰਾਜਨੀਤੀ ਗਲਤ ਕਰਨ ਵਾਲਿਆਂ ਨੂੰ ਵੀ ਸੋਧੂਗਾ। ਮੁੱਕਦੀ ਗੱਲ ਭਾਈ ਲਾਲੋ, ਤੇਰੇ ਸ਼ਹਿਰ ਦੀ ਇੱਟ ਨਾਲ ਇੱਟ ਖੜਕਣ ਵਾਲੀ ਆ। ਇੱਥੇ ਲਾਸ਼ਾਂ ਐਂ ਤਰਨੀਆਂ ਜਿਵੇਂ ਦਰਿਆ ਦੇ ਵਿੱਚ ਮੱਛੀਆਂ ਤਰਦੀਆਂ ਨੇ। ਭਾਈ ਲਾਲੋ ਕਹਿੰਦਾ ਬਾਬਾ ਇਹ ਕੀ ਕਹਿਣਾ? ਮਹਾਰਾਜ ਕਹਿੰਦੇ ਮੈਂ ਕੋਲੋਂ ਨਹੀਂ ਕਹਿੰਦਾ, ਜੋ ਤੇਰੇ ਸ਼ਹਿਰ 'ਚ ਵਾਪਰਨਾ ਮੈਂ ਤੈਨੂੰ ਉਹ ਦੱਸਣ ਲੱਗਾ। ਜਿਨ੍ਹਾਂ ਨੇ ਸਾਰੀ ਉਮਰ ਚੰਮ ਦੀਆਂ ਚਲਾਈਆਂ ਹੋਣ, ਜਦੋਂ ਉਹਨਾਂ ਦਾ ਆਪਣਾ ਚੰਮ ਲੱਥਦਾ ਵਾ ਉਦੋਂ ਕਿਹੜੇ ਭਾਅ ਪੈਂਦੀ ਹੈ। ਵੇਖਿਆ ਸਾਰੀ ਉਮਰ ਕਈ ਚੰਮ ਦੀਆਂ ਚਲਾ ਛੱਡਦੇ, ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ, ਵਾਰੀ ਦੇ ਸਾਹਮਣੇ ਵਾਲੇ ਦੀ ਵੀ ਆ ਹੀ ਜਾਣੀ ਹੁੰਦੀ, ਕਿਤੇ ਨਾ ਕਿਤੇ ਆਉਂਦੀ ਹੈ ਨਾ।
ਜਿਨ੍ਹਾਂ ਨੇ ਸਾਰੀ ਉਮਰ ਚੰਮ ਦੀਆਂ ਚਲਾਈਆਂ, ਫਿਰ ਜਦੋਂ ਚੰਮ ਲਹਿੰਦਾ ਨਾ ਆਪਣਾ, ਫਿਰ ਹਾਲ ਦੁਹਾਈਆਂ ਪੈਂਦੀਆਂ। ਮਹਾਰਾਜ ਭਾਈ ਲਾਲੋ ਦੇ ਕੋਲੋਂ ਏਮਨਾਬਾਦ ਦਾ ਹਾਲ ਸੁਣ ਕੇ ਏਮਨਾਬਾਦ ਦਾ ਆਉਣ ਵਾਲਾ ਭਵਿੱਖ ਜਿਵੇਂ ਦੱਸਦੇ ਆ, ਢਾਡੀ ਸਿੰਘ ਤੁਹਾਡੇ ਚਰਨਾਂ 'ਚ ਇਉਂ ਬਣੇ।
ਜਦੋਂ ਬੰਦੇ ਤੇ ਰਾਜ ਹੰਕਾਰ ਕਰਦਾ, ਭੈੜਾ ਹੋਰ ਹੀ ਰੰਗ ਚੜ੍ਹਾ ਦਿੰਦਾ। ਸਾਰੀ ਜੀਭਾਂ ਚੋਂ ਕੱਢ ਮਿਠਾਸ ਲੈਂਦਾ, ਪਾਣ ਜੀਭਾਂ ਨੂੰ ਕੌੜੀ ਚੜ੍ਹਾ ਦਿੰਦਾ। ਮਾੜਾ ਬੋਲਦਾ ਧਰਤੀ ਨਾ ਭਾਰ ਝੱਲੇ, ਹੱਥੀਂ ਸਾਦਾ ਹਥਿਆਰ ਫੜਾ ਦਿੰਦਾ। ਸਦਾ ਨਿਮਰਤਾ ਭਲੀ ਬਲਦੇਵ ਸਿੰਘਾ, ਗਲੀਓਂ ਕੱਖ ਹੰਕਾਰ ਚੁਗਾ ਦਿੰਦਾ, ਗਲੀਓਂ ਕੱਖ ਹੰਕਾਰ ਚੁਗਾ ਦਿੰਦਾ। ਸਤਿਗੁਰ ਸੱਚੇ ਬੋਲਦੇ, ਸਤਿਗੁਰ ਸੱਚੇ ਬੋਲਦੇ, ਮੁਖੋਂ ਸ਼ਬਦ ਭਿਆਨਕ ਕਹਿਣ। ਲਾਲੋ ਚੜ੍ਹ ਕੇ ਡਾਢਾ ਆ ਰਿਹਾ। ਲਾਲੋ ਚੜ੍ਹ ਕੇ ਡਾਢਾ ਆ ਰਿਹਾ, ਇੱਥੇ ਗਿਣ ਗਿਣ ਬਦਲੇ ਲੈਣ। ਲਾਲੋ ਹੋਣੀ ਸਿਰ ਤੇ ਕੂਕਦੀ।
ਲਾਲੋ ਹੋਣੀ ਸਿਰ ਤੇ ਕੂਕਦੀ ਜਿਉਂਦੀ ਜੋ ਬਾਲਾਂ ਨੂੰ ਨੈਣ, ਲਾਲੋ ਕਰੜ ਗੁਟਾਰਾਂ ਮਾਰਦੇ।
ਹੋ ਲਾਲੋ ਗਰੜ ਗੁਟਾਰਾਂ ਮਾਰਦੇ ਮਾਰਦੇ। ਲਾਲੋ ਗਰੜ ਗੁਟਾਰਾਂ ਮਾਰਦੇ ਤੇ ਇੱਕ ਦਿਨ ਬਾਜ ਤਿਨਾਂ ਤੇ ਪੈਣ।
ਆ ਮਹਿਲਾਂ ਵਿੱਚੋਂ ਸੁਣੇਗਾ, ਮਹਿਲਾਂ ਮਹਿਲਾਂ ਵਿੱਚੋਂ ਸੁਣੇਗਾ ਕੱਲ ਨੂੰ ਗੀਤਾਂ ਦੀ ਥਾਂ ਵੈਣ, ਤੇ ਰੱਤ ਦੇ ਹੰਝੂ ਰੋਣਗੇ, ਹੋ ਰੱਤ ਦੇ ਹੰਝੂ ਰੋਣਗੇ, ਹੋ ਸੁੰਦਰ ਕਜਲੇ ਵਾਲੇ ਨੈਣ ਹੋ। ਲਾਲੋ ਰੱਤ ਦੇ ਹੰਝੂ ਰੋਣਗੇ, ਸੁੰਦਰ ਕਜਲੇ ਵਾਲੇ ਨੈਣ, ਲਾਲੋ ਦਿਨ ਨੂੰ ਸੇਜਾਂ ਮਾਣਦੇ। ਲਾਲੋ ਦਿਨ ਨੂੰ ਸੇਜਾਂ ਮਾਣਦੇ, ਉਹਨਾਂ ਰੋਂਦਿਆਂ ਵੀ ਤੂੰ ਰਹਿਣ, ਲਾਲੋ ਜਿਉਂਦੇ ਵਿਛੜ ਜਾਣਗੇ। ਲਾਲੋ ਜਿਉਂਦੇ ਵਿਛੜ ਜਾਣਗੇ, ਜਾਣਗੇ, ਜਾਣਗੇ ਹੋ। ਲਾਲੋ ਜਿਉਂਦੇ ਵਿਛੜ ਜਾਣਗੇ, ਮਿੱਤਰ ਮਾਂ ਪੁੱਤ ਭਾਈ ਭੈਣ, ਲਾਲੋ ਜਿਉਂਦੇ ਵਿਛੜ ਜਾਣ।